ਆਣ ਪਹੁੰਚੇ ਸਤਿਗੁਰੂ ਸਰਸਾ ਨਦੀ ਕੇ ਪਾਸ। ਥੀ ਚਾਹਤ ਕੇ ਬੁਝਾਏਂ 12 ਪਹਿਰ ਕੀ ਪਿਆਸ, ਕਰਕੇ ਇਸ਼ਨਾਨ ਔਰ ਬਦਲ ਕੇ ਨਯਾ ਲਿਬਾਸ। ਬੇਪਰਵਾਹੀ ਵੇਖੋ। ਤੇ ਮੈਂ ਕਹਿੰਦਾ ਉਸ ਰੂਹ ਨੂੰ ਵੀ ਨਮਸਕਾਰ ਜਿਹਦੀ ਸੁਰਤ ਐਨ ਕੈਮਰੇ ਵਾਂਗ ਸਾਰਾ ਕੁਝ ਵੇਖ ਰਹੀ ਹੈ। ਇਹ ਬੁੱਧੀ ਦੇ ਤਲ ਤੇ ਨਹੀਂ ਲਿਖਿਆ ਜਾ ਸਕਦਾ, ਇਹ ਸੁਰਤ ਦੇ ਤਲ ਤੇ ਲਿਖਿਆ ਜਾ ਸਕਦਾ। ਥੀ ਚਾਹਤ ਕੇ ਬੁਝਾਏਂ 12 ਪਹਿਰ ਕੀ ਪਿਆਸ, ਵਾਹਿਗੁਰੂ ਕਾ ਨਾਮ ਜਪੇਂ ਔਰ ਕਰੇ ਸਾਪਾਸ। ਸ਼ੁਕਰ, ਸਾਪਾਸ ਸ਼ਬਦ ਅਰਥ ਹੈ ਸ਼ੁਕਰ। ਪਰਿਵਾਰ ਨੂੰ ਕਹਿੰਦੇ, ਆਓ ਬੈਠੋ, ਸ਼ੁਕਰ ਕਰੀਏ। ਜਿਨ੍ਹਾਂ ਦਾ ਘਰ ਛੁੱਟ ਗਿਆ, ਅੱਗੇ ਕਿੱਥੇ ਜਾਣਾ, ਟਿਕਾਣਾ ਕੋਈ ਨਹੀਂ, ਸਿਰ ਦੇ ਉੱਤੋਂ ਬਰਸਾਤ ਹੈ, ਹੜ੍ਹ ਅੱਗੇ ਆਇਆ ਹੋਇਆ, ਮੁਸੀਬਤਾਂ ਨੇ ਘੇਰਿਆ ਹੋਇਆ, ਪਤਾ ਨਹੀਂ ਕੀ ਹਾਲਤ ਬਣਨੀ ਹੈ। ਇੱਥੇ ਬੈਠ ਕੇ ਕਦੀ ਸ਼ੁਕਰ ਹੋਇਆ ਸਾਡੇ ਅੰਦਰੋਂ? ਘਰ 'ਚ ਗਰੀਬੀ ਆ ਜਾਏ, ਕਲੇਸ਼ ਵੀ ਆ ਜਾਂਦਾ ਹੈ। ਹਾਏ ਗਰੀਬੀ ਆ ਗਈ, ਹਾਏ ਕੁਝ ਨਹੀਂ ਰਿਹਾ। ਆਓ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖੋ, ਦੁੱਖਾਂ ਵਿੱਚ ਸੁੱਖ ਮਨਾਉਣਾ ਸਿੱਖੀਏ। ਦੁੱਖ ਮੈਂ ਸੁੱਖ ਮਨਾਵੇ। ਆਓ ਸਿੱਖੀਏ, ਆ ਸਿਖਾ ਰਹੇ ਮਹਾਰਾਜ ਸਾਡੇ ਵਾਸਤੇ। ਆ ਤੇ ਸਾਰੀ ਜ਼ਿੰਦਗੀ ਜਿਊਣ ਵਾਸਤੇ 7 ਦਿਨ ਕਾਫੀ ਹੈ। ਇਹ ਜਿਹੜੇ 7 ਦਿਨ ਨੇ ਨਾ, ਸਾਰਾ ਸੰਸਾਰ ਚਲਾਉਣ ਵਾਸਤੇ, ਸਾਰੀ ਕਾਇਨਾਤ ਨੂੰ ਚਲਾਉਣ ਵਾਸਤੇ ਇਹ 7। ਆਣ ਪਹੁੰਚੇ ਸਤਿਗੁਰੂ ਸਰਸਾ ਨਦੀ ਕੇ ਪਾਸ। ਥੀ ਚਾਹਤ ਕੇ ਬੁਝਾਏਂ 12 ਪਹਿਰ ਕੀ ਪਿਆਸ, ਕਰਕੇ ਇਸ਼ਨਾਨ ਔਰ ਬਦਲ ਕੇ ਨਯਾ ਲਿਬਾਸ। ਬੇਪਰਵਾਹੀ ਵੇਖੋ। ਤੇ ਮੈਂ ਕਹਿੰਦਾ ਉਸ ਰੂਹ ਨੂੰ ਵੀ ਨਮਸਕਾਰ ਜਿਹਦੀ ਸੁਰਤ ਐਨ ਕੈਮਰੇ ਵਾਂਗ ਸਾਰਾ ਕੁਝ ਵੇਖ ਰਹੀ ਹੈ। ਇਹ ਬੁੱਧੀ ਦੇ ਤਲ ਤੇ ਨਹੀਂ ਲਿਖਿਆ ਜਾ ਸਕਦਾ, ਇਹ ਸੁਰਤ ਦੇ ਤਲ ਤੇ ਲਿਖਿਆ ਜਾ ਸਕਦਾ। ਥੀ ਚਾਹਤ ਕੇ ਬੁਝਾਏਂ 12 ਪਹਿਰ ਕੀ ਪਿਆਸ, ਵਾਹਿਗੁਰੂ ਕਾ ਨਾਮ ਜਪੇਂ ਔਰ ਕਰੇ ਸਾਪਾਸ। ਸ਼ੁਕਰ, ਸਾਪਾਸ ਸ਼ਬਦ ਅਰਥ ਹੈ ਸ਼ੁਕਰ। ਪਰਿਵਾਰ ਨੂੰ ਕਹਿੰਦੇ, ਆਓ ਬੈਠੋ, ਸ਼ੁਕਰ ਕਰੀਏ। ਜਿਨ੍ਹਾਂ ਦਾ ਘਰ ਛੁੱਟ ਗਿਆ, ਅੱਗੇ ਕਿੱਥੇ ਜਾਣਾ, ਟਿਕਾਣਾ ਕੋਈ ਨਹੀਂ, ਸਿਰ ਦੇ ਉੱਤੋਂ ਬਰਸਾਤ ਹੈ, ਹੜ੍ਹ ਅੱਗੇ ਆਇਆ ਹੋਇਆ, ਮੁਸੀਬਤਾਂ ਨੇ ਘੇਰਿਆ ਹੋਇਆ, ਪਤਾ ਨਹੀਂ ਕੀ ਹਾਲਤ ਬਣਨੀ ਹੈ। ਇੱਥੇ ਬੈਠ ਕੇ ਕਦੀ ਸ਼ੁਕਰ ਹੋਇਆ ਸਾਡੇ ਅੰਦਰੋਂ? ਘਰ 'ਚ ਗਰੀਬੀ ਆ ਜਾਏ, ਕਲੇਸ਼ ਵੀ ਆ ਜਾਂਦਾ ਹੈ। ਹਾਏ ਗਰੀਬੀ ਆ ਗਈ, ਹਾਏ ਕੁਝ ਨਹੀਂ ਰਿਹਾ। ਆਓ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖੋ, ਦੁੱਖਾਂ ਵਿੱਚ ਸੁੱਖ ਮਨਾਉਣਾ ਸਿੱਖੀਏ। ਦੁੱਖ ਮੈਂ ਸੁੱਖ ਮਨਾਵੇ। ਆਓ ਸਿੱਖੀਏ, ਆ ਸਿਖਾ ਰਹੇ ਮਹਾਰਾਜ ਸਾਡੇ ਵਾਸਤੇ। ਆ ਤੇ ਸਾਰੀ ਜ਼ਿੰਦਗੀ ਜਿਊਣ ਵਾਸਤੇ 7 ਦਿਨ ਕਾਫੀ ਹੈ। ਇਹ ਜਿਹੜੇ 7 ਦਿਨ ਨੇ ਨਾ, ਸਾਰਾ ਸੰਸਾਰ ਚਲਾਉਣ ਵਾਸਤੇ, ਸਾਰੀ ਕਾਇਨਾਤ ਨੂੰ ਚਲਾਉਣ ਵਾਸਤੇ ਇਹ 7। ਆਣ ਪਹੁੰਚੇ ਸਤਿਗੁਰੂ ਸਰਸਾ ਨਦੀ ਕੇ ਪਾਸ।
थी चाहत के बुझाएं 12 पहर की प्यास, करके इशनान और बदल के नया लिबास। ਬੇਪਰਵਾਹੀ ਵੇਖੋ। ਤੇ ਮੈਂ ਕਹਿੰਦਾ ਉਸ ਰੂਹ ਨੂੰ ਵੀ ਨਮਸਕਾਰ ਜਿਹਦੀ ਸੁਰਤ ਐਨ ਕੈਮਰੇ ਵਾਂਗ ਸਾਰਾ ਕੁਝ ਵੇਖ ਰਹੀ ਹੈ। ਇਹ ਬੁੱਧੀ ਦੇ ਤਲ ਤੇ ਨਹੀਂ ਲਿਖਿਆ ਜਾ ਸਕਦਾ, ਇਹ ਸੁਰਤ ਦੇ ਤਲ ਤੇ ਲਿਖਿਆ ਜਾ ਸਕਦਾ। थी चाहत के बुझाएं 12 पहर की प्यास, वाहिगुरु का नाम जपें और करें ਸਾਪਾਸ। ਸ਼ੁਕਰ, ਸਾਪਾਸ ਸ਼ਬਦ ਅਰਥ ਹੈ ਸ਼ੁਕਰ। ਪਰਿਵਾਰ ਨੂੰ ਕਹਿੰਦੇ, ਆਓ ਬੈਠੋ, ਸ਼ੁਕਰ ਕਰੀਏ। ਜਿਨ੍ਹਾਂ ਦਾ ਘਰ ਛੁੱਟ ਗਿਆ, ਅੱਗੇ ਕਿੱਥੇ ਜਾਣਾ, ਟਿਕਾਣਾ ਕੋਈ ਨਹੀਂ, ਸਿਰ ਦੇ ਉੱਤੋਂ ਬਰਸਾਤ ਹੈ, ਹੜ੍ਹ ਅੱਗੇ ਆਇਆ ਹੋਇਆ, ਮੁਸੀਬਤਾਂ ਨੇ ਘੇਰਿਆ ਹੋਇਆ, ਪਤਾ ਨਹੀਂ ਕੀ ਹਾਲਤ ਬਣਨੀ ਹੈ। ਇੱਥੇ ਬੈਠ ਕੇ ਕਦੀ ਸ਼ੁਕਰ ਹੋਇਆ ਸਾਡੇ ਅੰਦਰੋਂ? ਘਰ 'ਚ ਗਰੀਬੀ ਆ ਜਾਏ, ਕਲੇਸ਼ ਵੀ ਆ ਜਾਂਦਾ ਹੈ। ਹਾਏ ਗਰੀਬੀ ਆ ਗਈ, ਹਾਏ ਕੁਝ ਨਹੀਂ ਰਿਹਾ। ਆਓ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖੋ, ਦੁੱਖਾਂ ਵਿੱਚ ਸੁੱਖ ਮਨਾਉਣਾ ਸਿੱਖੀਏ। ਦੁੱਖ ਮੈਂ ਸੁੱਖ ਮਨਾਵੇ। ਆਓ ਸਿੱਖੀਏ, ਆ ਸਿਖਾ ਰਹੇ ਮਹਾਰਾਜ ਸਾਡੇ ਵਾਸਤੇ। ਆ ਤੇ ਸਾਰੀ ਜ਼ਿੰਦਗੀ ਜਿਊਣ ਵਾਸਤੇ 7 ਦਿਨ ਕਾਫੀ ਹੈ। ਇਹ ਜਿਹੜੇ 7 ਦਿਨ ਨੇ ਨਾ, ਸਾਰਾ ਸੰਸਾਰ ਚਲਾਉਣ ਵਾਸਤੇ, ਸਾਰੀ ਕਾਇਨਾਤ ਨੂੰ ਚਲਾਉਣ ਵਾਸਤੇ ਇਹ 7